ਦੋਸਤੋ, GILL Neeli Ravi Dairy Farming 47 ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਸਾਰੇ ਭਰਾਵਾਂ ਨੂੰ ਇੱਕ ਰਿਜ਼ਲਟ ਵਿਖਾਉਣ ਲੱਗੇ ਆ। ਰਿਜ਼ਲਟ ਵੀ ਵਿਖਾਉਣਾ ਆ ਤੇ ਸਾਹਣ ਬਾਰੇ ਜਾਂ ਕੁਝ ਗੱਲਾਂ ਬਾਤਾਂ ਕਰਾਂਗੇ, ਤਾਂ ਜੋ ਅੱਜ ਤੋਂ ਕੁਝ ਟਾਈਮ ਪਹਿਲਾਂ ਇੱਕ ਸਾਹਣ ਕੀਤਾ ਸੀ ਮੈਂ ਸ਼ੂਟ, ਜਿਹਦੇ ਵਿੱਚ ਇਹ ਗੱਲ ਕਹੀ ਸੀ ਵੀ ਇਹ ਇੱਕ ਡੋਮੀਨੇਟਡ ਸਾਹਣ ਬਣੂਗਾ। ਡੋਮੀਨੇਟਡ ਤਾਂ ਕਹਿ ਸਕਦੇ ਆ ਵੀ ਸਾਹਣ ਆਪਦੇ ਤੇ ਬੱਚਾ ਲਿਜਾਵੇ ਜਾਂ ਆਪਦੇ ਪਿਛੋਕੜ ਤੇ ਬੱਚਾ ਲਿਜਾਵੇ, ਉਸ ਨੂੰ ਆਪਾਂ ਡੋਮੀਨੇਟ ਕਹਿ ਸਕਦੇ ਹਾਂ। ਤੇ ਉਸ ਸਾਹਣ ਦਾ ਉਸ ਟਾਈਮ ਰਿਜ਼ਲਟ ਨਹੀਂ ਸੀ ਆਇਆ, ਰਿਜ਼ਲਟ ਵੀ ਨਹੀਂ ਸੀ ਆਇਆ ਤੇ ਇਹੀ ਵੀਡੀਓ ਸ਼ੂਟ ਕੀਤੀ ਤੇ ਮੈਂ ਇੱਕ ਗੱਲ ਕਹੀ ਸੀ ਵੀ ਇਹ ਸਾਹਣ ਪਿਓਰ ਨੀਲੀ ਰਾਵੀ ਦਾ ਆ ਤੇ ਇਹਦੀਆਂ ਜਿਹੜੀਆਂ ਪਿੱਛੋਂ ਬੈਕਗਰਾਉਂਡ ਆ, ਬਲੱਡ ਲਾਈਨ ਬਹੁਤ ਸਟਰੋਂਗ ਆ। ਬਲੱਡ ਲਾਈਨ ਸਟਰੋਂਗ ਹੋਣ ਦੇ ਕਾਰਨ ਮੈਂ ਇਹ ਗੱਲ ਕਹੀ ਸੀ ਵੀ ਇਹਨੂੰ ਬੱਚਾ ਇਹਨੇ ਆਪਦੇ ਤੇ ਹੀ ਲੈ ਕੇ ਜਾਣਾ ਆ, ਚਾਹੇ ਕਿਸੇ ਵੀ ਰੰਗਦਾਰ ਦੀ ਮੱਝ ਤੇ ਛੱਡੀਏ, ਚਾਹੇ ਉਹ ਝੱਜੀ ਤੇ ਛੱਡੀਏ, ਚਾਹੇ ਉਹ ਬੂਰੀ ਤੇ ਛੱਡੀਏ ਜਾਂ ਕਾਲੀ ਮੋਹਰਾ ਤੇ ਛੱਡੀਏ। ਤੇ ਅੱਜ ਤੁਹਾਨੂੰ ਉਹ ਸਾਹਣ ਨੇ ਡੋਮੀਨੇਟ ਕੀਤਾ ਤੇ ਇੱਕ ਨੀਲੀ ਰਾਵੀ ਨੂੰ ਅੱਗੇ ਲਿਜਾਣ ਦਾ ਜਿਹੜਾ ਆਪਾਂ ਨੂੰ ਮੈਸੇਜ ਦੇਤਾ, ਜਿਹੜਾ ਆਪਣਾ ਸੁਪਨਾ ਪੂਰਾ ਹੋ ਸਕਦਾ ਅੱਗੇ ਲਿਜਾਣ ਦਾ ਨੀਲੀ ਰਾਵੀ ਨੂੰ। ਤੇ ਦੂਸਰੀ ਗੱਲ ਇਹ ਆ ਵੀ ਇਹ ਜਿਹੜੀ ਤੁਹਾਡੇ ਸਾਹਮਣੇ ਮੱਝ ਖੜੀ ਆ, ਇਹ ਹੈਗੀ ਆ ਜੀ ਬੂਰੀ। ਬੂਰੀ ਨੀਲੀ ਰਾਵੀ ਦੀ ਮੱਝ ਆ, ਪਰ ਉਸ ਦੇ ਨਾਲ ਜੇ ਆਪਾਂ ਅੱਜ ਦੀ ਤਰੀਕ ਦੀ ਗੱਲ ਕਰੀਏ ਤੇ ਇਸ ਮੱਝ ਦੇ ਵਿੱਚ ਤੁਸੀਂ ਪਹਿਲਾਂ ਤਾਂ ਸਟਾਰਟਿੰਗ ਮਾਰਕਿੰਗ ਵੇਖੋ, ਮੱਝ ਦਾ ਰੰਗ ਵੇਖੋ ਬੂਰਾ, ਅੱਖਾਂ ਦੇਖ ਸਕਦੇ ਆ ਕਾਫੀ ਕਲਰ ਆ, ਬੱਲਾ ਯਾਨੀ ਕਿ ਮੂੰਹ ਆ, ਸਾਰੀ ਅੱਗੋਂ ਫੇਸ ਜਿਹੜਾ ਬੱਗਾ ਆ ਤੇ ਅੱਖਾਂ ਦੇਖ ਲਓ, ਮਾਰਕਿੰਗ ਦੇਖੋ। ਮਾਰਕਿੰਗ ਆ ਜਿਹੜੀ ਉਹ ਚਾਰੇ ਪੈਰਾਂ ਤੇ ਆ, ਥੋੜੀ ਥੋੜੀ ਜ਼ਿਆਦੀ ਆ, ਮਤਲਬ ਕਿ ਗਿੱਠ ਗਿੱਠ ਦੀ ਮਾਰਕਿੰਗ ਆ ਪੈਰਾਂ ਦੇ ਉੱਤੇ। ਮਗਰੋਂ ਜੇ ਪੂਛ ਦੀ ਗੱਲ ਕਰੀਏ ਤੇ ਪੂਛ ਵੀ ਵੇਖੋ ਅੱਧ ਤੋਂ ਜ਼ਿਆਦੀ ਵਾਈਟ ਆਹ ਦੇਖ ਲਓ ਤੁਸੀਂ। ਉਸ ਤੋਂ ਬਾਅਦ ਜੇ ਪੈਰਾਂ ਦੀ ਮਾਰਕਿੰਗ ਦੀ ਗੱਲ ਆ ਤੇ ਮਾਰਕਿੰਗ ਵੇਖੋ ਜਿਹੜੀ ਗਿੱਠ ਗਿੱਠ ਦੀ ਮਾਰਕਿੰਗ ਆ। ਦੂਸਰੀ ਸਾਈਡ ਤੋਂ ਜੇ ਗੱਲ ਕਰੀਏ ਆਪਾਂ, ਤੁਹਾਨੂੰ ਇੱਕ ਹੋਰ ਚੀਜ਼ ਵਿਖਾਉਣਾ, ਇਸ ਮੱਝ ਦੇ ਕਿਸੇ ਵੀ ਹਵਾਨੇ ਦੇ ਉੱਤੇ ਡੱਬ ਨਹੀਂ ਹੈਗਾ। ਚੈੱਕ ਕਰ ਲਓ, ਕੋਈ ਡੱਬ ਨਹੀਂ ਹੈਗਾ ਹਵਾਨੇ ਦੇ ਉੱਤੇ ਜਾਂ ਕੋਈ ਵੀ ਧੁੰਨੀ ਦੇ ਨਿਸ਼ਾਨ ਨਹੀਂ ਹੈਗਾ ਇਸ ਮੈਂਹ ਦੇ, ਜਾਂ ਇਹਦੀ ਕੋਈ ਹੋਰ ਕਿਤੇ ਬੇਫਾਲਤੂ ਨਿਸ਼ਾਨ ਨਹੀਂ ਹੈਗਾ। ਇਸ ਮੱਝ ਤੋਂ ਇੱਕ ਆਪਾਂ ਨੂੰ ਇਹ ਚੀਜ਼ ਸਾਬਤ ਹੋਈ ਆ ਵੀ ਮੱਝ ਨੇ ਬੱਚਾ ਬਹੁਤ ਹੀ ਵਧੀਆ ਤੇ ਕੁਆਲਿਟੀ ਵਾਲਾ ਦਿੱਤਾ। ਤੇ ਦੂਸਰੀ ਗੱਲ ਇਹ ਆ ਵੀ ਜਿਹੜਾ ਇਹ ਬੱਚਾ ਆਇਆ ਉਹ ਸਾਹਣ ਵੀ ਅੱਗੋਂ ਬਹੁਤ ਖਰਾ। ਤੇ ਹੁਣ ਆਪਾਂ ਚਾਨਣਾ ਪਾਉਣੇ ਆ ਥੋੜ੍ਹਾ ਜਿਹਾ ਸਾਹਣ ਵੱਲੇ। ਇਹ ਤੁਹਾਨੂੰ ਮੱਝ ਮੈਂ ਤਾਂ ਵਿਖਾਈ ਆ ਕਿਉਂਕਿ ਇਹਦੇ ਵਿੱਚ ਵੇਖੋ, ਜੇ ਆਪਾਂ ਕੋਈ ਹੋਰ ਸਾਹਣ ਲਾਉਂਦੇ ਨਾ, ਉਹਨੇ ਓਵਰ ਮਾਰਕਿੰਗ ਕਰਨੀ ਸੀ ਜਾਂ ਬੱਚਾ ਝੱਜਾ ਕਰਨਾ ਸੀ। ਉਸ ਤੋਂ ਬਾਅਦ ਇਹਦੇ ਮੱਝ ਦਾ ਥੋੜ੍ਹਾ ਜਿਹਾ ਬਾਡੀ ਸਟਰਕਚਰ ਦੇਖੋ, ਥੋੜ੍ਹਾ ਜਿਹਾ ਪਿੰਡਾ ਕਸਮਾ, ਪਿੰਡੇ ਕਸਮੇ ਦੀ ਮੱਝ ਆ। ਤੇ ਅਸੀਂ ਦੋ ਭਰਾਵਾਂ ਨੇ ਸਲਾਹ ਕਰਕੇ ਸਾਹਣ, ਚਲੋ ਤੁਹਾਨੂੰ ਪਤਾ ਤਕਰੀਬਨ ਮਾਰਕੀਟ ਦੇ ਵਿੱਚ ਬਹੁਤ ਵੇਖੀਦੇ ਆ, ਹਰ ਰੋਜ਼ ਨਵੇਂ ਤੋਂ ਨਵਾਂ ਸਾਹਣ ਵੇਖੀਦਾ, ਨਵੇਂ ਤੋਂ ਨਵੇਂ ਸਾਹਣ ਨਾਲ ਵਾਹ ਪੈਂਦਾ। ਫਿਰ ਸੋਚਿਆ ਸੀ ਵੀ ਇਹ ਸਾਹਣ ਦੇ ਉੱਤੇ ਸਾਹਣ ਇਸ ਹਿਸਾਬ ਨਾਲ ਲਏ ਜੇ ਵੀ ਜੇ ਕੋਈ 19-21 ਕਸਰ ਹੈਗੀ ਆ ਤੇ ਉਹ ਕਿਹੜਾ ਸਾਹਣ ਪੂਰਾ ਕਰੂਗਾ, ਤੇ ਉਹ ਤੁਹਾਡੇ ਅੱਜ ਸਾਹਮਣੇ ਆ ਕਿਹੜੇ ਸਾਹਣ ਨੇ ਜਿਹੜੀ ਕਸਰ ਕੱਢੀ ਆ। ਪਹਿਲਾਂ ਤਾਂ ਦੱਸਦੇ ਆ ਵੀ ਕਿਹੜਾ ਸਾਹਣ ਇਹਦੇ ਤੇ ਵਰਤਿਆ ਸੀ, ਉਹਦੀਆਂ ਬਕਾਇਦਾ ਫੋਟੋਆਂ ਵੀ ਲਾਵਾਂਗੇ ਵਿੱਚ ਜਦੋਂ ਇਹ ਮੱਝ ਕ੍ਰਾਸ ਹੋ ਕੇ ਆਈ ਸੀ। ਤੇ ਅੱਜ ਜਿਹੜੀ ਤਰੀਕ ਆ, 10 ਤਰੀਕ ਆ, 10 9 ਤਰੀਕ ਆ, ਤੇ ਦਿਨ ਤੁਸੀਂ ਬਣਾ ਲਿਓ ਉਸ ਹਿਸਾਬ ਨਾਲ ਹੀ। ਤੇ ਉਸ ਦਿਨ ਫੋਟੋ ਵੀ ਪਈ ਹੋਈ ਸੀ ਉਸ ਪੇਜ ਦੇ ਉੱਤੇ ਜਿਨ੍ਹਾਂ ਦੇ ਘਰੋਂ ਇਹ ਮੱਝ ਲੱਗ ਕੇ ਆਈ ਸੀ। ਇਹ ਜਿਹੜੀ ਮੱਝ ਲੱਗ ਕੇ ਆਈ ਜੀ, ਮੱਲ ਫਾਰਮ ਦਾ ਜਿਹੜਾ ਦੁਲਚੀ ਕੇ ਦਾ 3 ਨੰਬਰ ਸਾਹਣ ਆ, ਜਿਹਦੀ ਮਾਂ ਦਾ ਰਿਕਾਰਡ ਬਹੁਤ ਚੰਗਾ ਤੇ ਬਾਪ ਤਾਂ ਬਹੁਤ ਜ਼ਿਆਦਾ ਖਰਾ ਹੀ ਹੈ ਨਾ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਉਹਨਾਂ ਦੇ ਬੈਕਗ੍ਰਾਉਂਡ ਬਲੱਡ ਦੀ, ਜੇ ਦੁਲਚੀ ਕੇ ਮੱਲ ਫਾਰਮ ਬਲੱਡ ਲਾਈਨ ਦੀ ਗੱਲ ਕਰੀਏ ਤੇ ਬਹੁਤ ਹੀ ਚੰਗੇ ਜਾਨਵਰ ਆ। ਤੇ ਆਹ ਤੁਹਾਡੇ ਸਾਹਮਣੇ ਇੱਕ ਰਿਜ਼ਲਟ ਕੱਢਿਆ ਵੀ ਬੂਰੀ ਮੱਝ ਦੇ ਵਿੱਚੋਂ ਕਾਲਾ ਬੱਚਾ, ਕਾਲਾ ਨੀਲੀ ਰਾਵੀ ਦਾ। ਆਹ ਚੈੱਕ ਕਰੋ ਜੀ, ਇਹ ਕੱਟੀ ਆ ਗਈ ਹੈ ਜੀ। ਕੱਟੀ ਦੀ ਜੇ ਗੱਲ ਕਰੀਏ ਤੇ ਚੈੱਕ ਕਰੋ, ਪਹਿਲਾਂ ਤਾਂ ਅੱਖ ਵਾਲੇ ਮੱਝ ਦੇ ਵੇਖੋ ਤੇ ਅੱਖ ਵੇਖੋ ਇਸ ਕੱਟੀ ਦੀ, ਬਿਲਕੁਲ ਗੁਲਾਬੀ ਤਿੰਨ ਪਰਤਾਂ ਵਾਲੀ ਅੱਖ ਚੈੱਕ ਕਰ ਲਓ। ਦੂਸਰੀ ਅੱਖ ਉਹ ਵੀ ਦੇਖ ਲਓ, ਜਿਹੜੀ ਤਿੰਨ ਪਰਤਾਂ ਵਾਲੀ ਅੱਖ ਆ ਗੁਲਾਬੀ। ਹੁਣ ਇਹ ਸਾਹਣ ਨੂੰ ਖੜੀ ਹੋ ਕੇ ਖਿਲਾਰ ਕੇ ਇਸ ਕੱਟੀ ਨੂੰ ਵਿਖਾਉਣੇ ਆ ਤੇ ਚੈੱਕ ਕਰੋ। ਪਹਿਲਾਂ ਤਾਂ ਇਹ ਕੱਟੀ ਦੀ ਬੇਲ ਦੇਖ ਸਕਦੇ ਆ ਆਪਾਂ, ਲੰਬਾਈ ਦੇਖ ਸਕਦੇ ਆ, ਚੌੜਾਈ ਦੇਖ ਸਕਦੇ ਆ। ਇਹਨੂੰ ਖੜੀ ਕਰੀ, ਖੜੀ ਕਰਕੇ ਵਿਖਾਉਣੀ ਤੁਹਾਨੂੰ ਕੱਟੀ।
ਓਏ ਛੱਡ ਦੇ।
ਚੈੱਕ ਕਰੋ ਜੀ। ਹੁਣ ਇਸ ਕੱਟੀ ਬਾਰੇ ਵੇਖੀਏ ਜੇ ਆਪਾਂ ਸਟਾਰਟਿੰਗ ਗੱਲ ਕਰੀਏ ਪੈਰਾਂ ਤੋਂ, ਪੈਰ ਵੇਖੋ ਮੱਝ ਦੇ ਚਾਰੇ ਪੈਰ ਆ ਗਏ। ਇਹਦੇ ਵਿੱਚ ਥੋੜੇ ਥੋੜੇ ਨਿਸ਼ਾਨ ਅੰਦਰਲੇ ਪੈਰਾਂ ਤੇ ਆਏ, ਪਰ ਮਾਰਕਿੰਗ ਜਮਾਂ ਡਾਊਨ ਕਰਤੀ ਸਾਹਣ ਨੇ। ਚੈੱਕ ਕਰ ਲਓ, ਆਹ ਮਾਰਕਿੰਗ ਦੇਖੋ ਤੇ ਆਹ ਮਾਰਕਿੰਗ ਵੇਖੋ, ਚੈੱਕ ਕਰੋ ਜੀ। ਉਸ ਤੋਂ ਬਾਅਦ ਕੱਟੀ ਦੀ ਕੁਆਲਿਟੀ ਦੇਖ ਲਓ, ਲੰਬਾਈ ਦੇਖੋ ਕੱਟੀ ਦੀ ਕਿੰਨੀ ਆ। ਆਹ ਵੇਖੋ ਜੀ ਲੰਬਾਈ ਕੱਟੀ ਦੀ, ਅਜੇ ਇਹ ਇੱਕ ਦਿਨ ਦੀ ਪੂਰੀ ਨਹੀਂ ਹੋਈ, ਕੁਝ ਘੰਟਿਆਂ ਦੀ ਹੋਈ ਆ ਕੱਟੀ ਇਹ। ਇਹ ਮੇਰੇ ਹਿਸਾਬ ਤੇ ਕੋਈ ਅਜੇ 13 ਕੁ ਘੰਟਿਆਂ ਦੀ, 13 ਘੰਟਿਆਂ ਦੀ ਕੱਟੀ ਆ, ਚੈੱਕ ਕਰੋ। ਉਸ ਤੋਂ ਬਾਅਦ ਇਸ ਮੱਝ ਦੇ ਵਿੱਚ ਤੁਸੀਂ ਗੱਲ ਹੋਰ ਚੀਜ਼ ਨੋਟ ਕਰੋ, ਇਸ ਦੀ ਧੌਣ ਦੇਖੋ ਬਹੁਤ ਵਧੀਆ ਜੀ। ਮੋਹਰਾ ਦੀ ਕੱਟੀ ਜਦੋਂ ਜਾਂ ਮੱਝ ਸੂਗੀ ਉਹਦਾ ਮੂੰਹ ਬਹੁਤ ਵੱਡਾ ਹੋਊਗਾ ਤੇ ਇਹਦਾ ਫੇਸ ਵੇਖੋ ਬਿਲਕੁਲ ਸ਼ਾਰਟ ਫੇਸ ਆ, ਛੋਟਾ ਮੂੰਹ, ਬਹੁਤ ਜ਼ਿਆਦਾ ਛੋਟਾ ਮੂੰਹ ਆਇਆ। ਜਿਹੜਾ ਨੀਲੀ ਦਾ ਫੇਸ ਆ ਉਹ ਛੋਟਾ ਹੀ ਹੁੰਦਾ, ਜਿਹੜਾ ਮੋਹਰਾ ਦੀਆਂ ਮੱਝਾਂ ਦੇ ਵਿੱਚ ਫੇਸ ਬਹੁਤ ਵੱਡਾ ਹੋਊਗਾ। ਉਸ ਤੋਂ ਬਾਅਦ ਜੇ ਆਪਾਂ ਮਾਰਕਿੰਗ ਦੀ, ਆਪਾਂ ਪੂਛ ਦੀ ਗੱਲ ਕੀਤੀ ਸੀ ਤੇ ਆਹ ਮੱਝ ਦੀ ਪੂਛ ਅੱਧਿਓਂ ਜ਼ਿਆਦਾ ਵਾਈਟ ਆ। ਆਹ ਦੇਖੋ ਪੂਛ ਦੇ ਵਿੱਚ ਵੀ ਮਾਰਕਿੰਗ ਘਟਾਤੀ।
ਰੰਗ ਬਿਲਕੁਲ ਛੋਟੇ ਕਰਤਾ, ਯਾਨੀ ਕਿ ਪੂਛ ਦੇ ਵਿੱਚ ਵੀ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤੇ ਪੈਰਾਂ ਦੀ ਮਾਰਕਿੰਗ ਰਹਿ ਗਈ, ਸਿਰਫ 3-3 ਇੰਚੀ ਰਹਿ ਗਈ, 3-3 ਇੰਚੀ ਰਹਿ ਗਈ। ਉਸ ਤੋਂ ਬਾਅਦ ਆ ਦੇਖੋ ਇਹਦੀ ਕੁਆਲਿਟੀ, ਜਿਹੜੀ ਕੱਟੀ ਆ ਉਹਦੀ ਕੁਆਲਿਟੀ ਦੇਖੋ, ਲੰਬਾਈ, ਚੌੜਾਈ ਤੇ ਪੁੱਠਾ ਤੇ ਨਿੱਗਰ। ਆਹ ਵੇਖੋ ਹੁਣ ਪੇਟ ਆ, ਛੋਟੇ ਪੇਟ ਦੀ ਕੱਟੀ ਆ ਇਹ। ਜਦੋਂ ਮੱਝ ਬਣੂਗੀ, ਇੱਥੋਂ ਇਹਦਾ ਪੇਟ ਜਿਹੜਾ ਸਟਾਰਟ ਹੋਊਗਾ, ਰਾਵੀ ਵਾਲਾ ਪੇਟ ਸਟਾਰਟ ਹੋਊਗਾ, ਕਿਉਂਕਿ ਇਹ ਰਾਵੀ ਟੱਚ ਨੂੰ ਜਾਣੀ ਆ। ਆਹ ਧੌਣ ਵੇਖੋ ਇਹਦੀ, ਰਾਵੀ ਟੱਚ ਵਾਲੀ ਆ ਪੂਰੀ। ਕੰਨ ਦੇਖ ਸਕਦੇ ਆ ਤੁਸੀਂ। ਤੇ ਉਸ ਤੋਂ ਬਾਅਦ ਹੁਣ ਤੁਹਾਨੂੰ ਇਹਨੂੰ ਨਾ ਥੱਲੇ ਪਾ ਕੇ ਲੰਮੀ ਤੇ ਇਹਦੀ ਵਿਰਲ ਵਿਖਾਉਣੇ ਆ ਕੱਟੀ ਦੀ, ਜਿਹੜੀ ਵਿਰਲਾਂ ਦੇਖਦੇ ਆ ਕਿੰਨੀਆਂ ਕੁ ਆ। ਸੇਮ ਸਿੱਟੀ ਥੱਲੇ ਇਹਨੂੰ। ਤੇ ਇੱਕ ਹੋਰ ਚੀਜ਼ ਵਿਖਾਉਣੀ ਤੁਹਾਨੂੰ। ਲੰਮੇ ਪਾ ਲਾ, ਲੰਮੇ ਪਾ ਲਾ, ਲੰਮੇ। ਆਹ ਵੇਖੋ ਜੀ, ਵਿਰਲ ਚੈੱਕ ਕਰੋ ਥਣਾਂ ਦੀ, ਚੈੱਕ ਕਰ ਸਕਦੇ ਆ। ਉਂਗਲਾਂ ਪਾ ਇਹਦੇ ਵਿੱਚ, ਦੋ ਕੁ ਪੈਂਦੀਆਂ ਕਿ ਤਿੰਨ? ਦੋ ਉਂਗਲਾਂ। ਅਜੇ 12 ਤੋਂ 13 ਘੰਟੇ ਦੀ ਕੱਟੀ ਹੈ। ਜਿੱਦਣ ਕਰਮਾਂ ਵਾਲੀ ਸੂਗੀ, ਪ੍ਰਮਾਤਮਾ ਸੁੱਖ ਰੱਖੇ, ਹੁਣ ਇਹਦੇ ਤੇ ਵਧੀਆ ਬਰੀਡਿੰਗ ਕਰਾਂਗੇ ਇਸ ਤੋਂ ਬਾਅਦ। ਤੇ ਤੁਸੀਂ ਦੇਖ ਸਕਦੇ ਆ, ਇਹਨੂੰ ਚੈੱਕ ਕਰੋ। ਹੁਣ ਸਾਹਣ ਮੈਂ ਕਿਹਾ ਸੀ ਵੀ ਬਹੁਤੇ ਨਹੀਂ ਭਰਾ, ਤੇ ਜੇ ਕਿਸੇ ਵੀਰ ਕੋਲ 10 ਮੱਝਾਂ ਤੇ ਇੱਕ ਮੱਝ ਤੇ ਜ਼ਰੂਰ ਵਰਤੋ। ਪਹਿਲਾਂ ਤਾਂ ਅਸੀਂ ਬਰੀਡਿੰਗ ਬਾਰੇ ਸੋਚਿਆ ਸੀ ਵੀ ਬਹੁਤ ਟੌਪ ਦਾ ਸਾਹਣ ਆ, ਪਰ ਸਾਡੀ ਸੋਚ ਤੋਂ ਵੀ ਜ਼ਿਆਦਾ ਪਰਾਂ ਜਾ ਕੇ ਬਰੀਡਿੰਗ ਤੇ ਲੈ ਗਿਆ ਬੱਚਾ। ਜੇ ਬਰੀਡਿੰਗ ਕਰਨੀ ਆ, ਡੋਮੀਨੇਟਡ ਸਾਹਣ ਆ ਉਹ ਪ੍ਰੋਪਰ, ਬਿਲਕੁਲ ਨਜ਼ਾਰੇਦਾਰ। ਤੇ ਬੱਚਾ ਵੀ ਆ ਗਿਆ, ਰਿਜ਼ਲਟ ਵੀ ਆ ਗਿਆ। ਤਕਰੀਬਨ ਕੋਈ ਕੱਟੀਆਂ ਹੋਰ ਵੀ ਬਹੁਤ ਆਈਆਂ ਹੋਈਆਂ। ਇੱਕ ਹੋਰ ਗੱਲ ਦੱਸਦੇ, ਇਹਦੇ ਵਿੱਚ ਖਾਸੀਅਤ ਕੀ ਆ? ਇਹਦੇ ਵਿੱਚ ਖਾਸੀਅਤ ਇਹ ਆ ਵੀ ਇਹ ਫੀਮੇਲ ਬਹੁਤ ਆ ਰਹੀਆਂ ਇਹਦੀਆਂ। ਸੈਕਸਡ ਸੀਮਨ ਵਾਲਾ ਕੰਮ ਬਣ ਗਿਆ। ਤੁਹਾਨੂੰ ਹੋਰ ਵੀ ਕੱਟੀਆਂ ਮੈਂ ਸ਼ੂਟ ਕਰਕੇ ਇਸ ਤਰ੍ਹਾਂ ਹੀ ਵਿਖਾਉਣੀਆਂ ਆ। ਤੇ ਚਲੋ ਪ੍ਰਮਾਤਮਾ ਨੇ ਮਿਹਰ ਕੀਤੀ ਤੇ ਚਾਰ ਚੰਨ ਲਾਏ, ਕੱਟੀ ਆਈ। ਤੇ ਵੱਧ ਤੋਂ ਵੱਧ ਜੇ ਬਰੀਡਿੰਗ ਦੇ ਲਈ ਉਸ ਸਾਹਣ ਨੂੰ ਵਰਤੋ। ਮੱਝ ਵੀ ਤੁਹਾਡੇ ਸਾਹਮਣੇ ਵਿਖਾਤੀ ਆ। ਹੁਣ ਹੋਰ ਵੀ ਮੱਝਾਂ ਕ੍ਰੋਸ ਹੋਈਆਂ, ਚਲੋ ਜਦੋਂ ਰਿਜ਼ਲਟ ਆਇਆ ਉਹ ਵੀ ਵਿਖਾਵਾਂਗੇ ਤੁਹਾਨੂੰ। ਤੇ ਧੰਨਵਾਦ ਬਾਈ ਜੀ, ਜਿਹੜਾ ਤੁਸੀਂ ਵੀਡੀਓ ਨੂੰ ਪਿਆਰ ਦਿੰਦੇ ਆ, ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਹੀ ਚੈਨਲ ਨੂੰ ਤੁਸੀਂ ਅੱਗੇ ਲੈ ਕੇ ਜਾ ਰਹੇ ਹੋ ਤੇ ਪ੍ਰਮਾਤਮਾ ਸੁੱਖ ਰੱਖੇ, ਤੁਸੀਂ ਇਸੇ ਤਰ੍ਹਾਂ ਹੀ ਕਿਸੇ ਚੰਗੇ ਮਕਾਨ ਤੇ ਸਾਰੇ ਵੀਰ ਪਹੁੰਚਣ ਹੌਲੀ ਹੌਲੀ ਬਰੀਡਿੰਗ ਕਰਕੇ। ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਜੀ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।